ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ RANA TV ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਵੀ ਬਈ RANA TV ਆ, ਉੱਥੇ ਜਾ ਕੇ ਵੀ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਵੀ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਅੱਜ ਬਈ ਅਸੀਂ ਆਪਣੀ ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਸਾਨੂੰ ਬਾਘਾ ਪੁਰਾਣਾ ਲੱਗ ਜਾਂਦੀ ਹੈ। ਤੇ ਅੱਜ ਜੋ ਤੁਸੀਂ ਸਕਰੀਨ ਤੇ ਬਈ ਖੀਰੀ ਵੱਛੀ ਦੇਖ ਰਹੇ ਆ, ਇਹ ਵਿਕਾਊ ਸੀ। ਤੇ ਬਾਕੀ ਡਿਟੇਲ ਆਪਾਂ ਚਾਚੇ ਤੋਂ ਲਵਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਕੀ ਡਿਟੇਲ ਹੈ ਜੀ ਇਹਦੀ ਵੱਛੀ ਦੀ ਆਪਣੀ ਦੀ?
ਇਹ 11.5 ਮਹੀਨੇ ਦੀ ਉਮਰ ਹੈ ਇਹਦੀ।
ਠੀਕ ਹੈ ਜੀ।
ਹਾਂ।
ਤੇ ਦੰਦਾਂ ਜੀ ਆ?
ਹਾਂ, ਖੀਰੀ ਹੈ, ਪਿਓਰ ਖੀਰੀ।
ਖੀਰੀ ਵੱਛੀ ਹੈ।
ਹਾਂ।
ਠੀਕ ਹੈ। ਤੇ ਇਹਦੀ ਮਦਰ ਦਾ ਪਤਾ ਹੀ ਰਿਕਾਰਡ ਰਿਕੂਡ ਆਪਾਂ ਨੂੰ ਕੀ ਸੀਗਾ?
ਮਦਰ 25 ਪਲੱਸ ਦਾ ਤੇ। ਹਾਂ, 25 ਹੋਊਗਾ।
25 ਪਲੱਸ ਸੀਗਾ। ਠੀਕ ਆ, ਆਪਾਂ ਲੈ ਕੇ ਆਏ ਆ ਯਾਨੀ ਕਿ ਬੱਚਾ।
ਹਾਂ, ਲੈ ਕੇ ਆਂਦੀ।
ਠੀਕ ਆ, 25 ਪਲੱਸ ਬਈ ਮਦਰ ਰਿਕਾਰਡ ਸੀ। ਬਾਕੀ ਤੁਸੀਂ ਦੇਖ ਸਕਦੇ ਆ। ਬਾਕੀ ਮਾੜਾ ਤੋਰ ਕੇ ਦਿਖਾਈ ਚਾਚਾ ਮਾੜਾ। ਬਾਡੀ ਸਟਰਕਚਰ ਸੋਹਣਾ ਵੀ ਵੱਛੀ ਦਾ ਤੇ ਵੇਲਵਾਡੀ ਤੇ ਕੱਦ ਕਾਠ ਚੰਗਾ, ਹਜੇ ਖੀਰੀ ਵੱਛੀ ਆ ਬਈ, ਤੁਸੀਂ ਦੇਖ ਸਕਦੇ ਆ। ਬਾਕੀ ਤੁਹਾਨੂੰ ਤੋਰਾ ਦਿਖਾ ਦਿੰਦੇ, ਝੋਲੀ ਝਾਲੀ ਚੰਗੀ ਆ, ਥਣ ਚਾਰ ਥਣ ਆ, ਕੋਈ ਭੋਰਾ ਫੋੜ ਛਾਂਗ ਨਹੀਂ ਤੇ ਮੂੰਹ ਮੱਥੇ ਦੀ ਚੰਗੀ ਆ ਬਈ, ਤੁਸੀਂ ਦੇਖ ਸਕਦੇ ਆ। ਕੰਨ ਬਾਤ ਸੋਹਣਾ। ਬਾਕੀ ਤੁਹਾਨੂੰ ਝੋਲੀ ਦਿਖਾ ਦਿੰਦੇ ਆ ਬਈ। ਬਸ ਰੋਕ ਲਈ ਚਾਚਾ ਇੱਥੇ।
ਨਾ ਓਏ ਐਸ।
ਝੋਲੀ ਝਾਲੀ ਬਹੁਤ ਸੋਹਣੀ ਲੱਗੀ। ਬਾਕੀ ਵੀ ਤੁਸੀਂ ਚਾਰ ਥਣ ਤੁਸੀਂ ਦੇਖ ਸਕਦੇ ਆ, ਥਣ ਤੁਹਾਨੂੰ ਬਹੁਤ ਸੋਹਣਾ, ਕੋਈ ਭੋਰਾ ਫੋੜ ਛਾਂਗ ਨਹੀਂ ਗੀ ਤੇ ਠੰਡੀ ਠੁੰਡੀ ਸੀਲ ਬਈ ਬਹੁਤਾ ਨਹੀਂ ਲੱਥੂ ਲੱਥੂ ਜੇ ਕਰਦਾ ਹੁੰਦਾ।
ਠੰਡੀ ਠੁੰਡੀ ਬਹੁਤ ਹੈ, ਨੁਗਰੀ ਘੋੜੀ ਵਰਗੀ ਹੈ।
ਹਾਂ, ਤੇ ਕੀ ਡਿਮਾਂਡ ਆ ਚਾਚਾ ਇਹਦੀ ਆਪਾਂ ਕਰਦੇ ਆ?
ਇਹਦਾ 19,000 ਰੁਪਇਆ ਕਰਦੇ ਆਪਾਂ।
19,000 ਰੁਪਿਆ।
ਹਾਂ ਹਾਂ, ਹੋ ਜੂ, ਹੋ ਜੂ, ਕਰ ਲਾਂਗੇ ਮੌਕੇ ਤੇ।
ਮਾਨਤਾਨ ਹੋਈ ਥੋੜਾ ਥੋੜਾ ਮੌਕੇ ਤੇ। 19,000 ਰੁਪਿਆ ਬਈ ਡਿਮਾਂਡ ਕੀਤੀ ਆ ਤੇ ਮੌਕੇ ਤੇ ਆਏ ਗਏ ਦਾ ਵੀ ਮਾਨਤਾਨ ਹੋ ਜਾਊਗਾ।
ਹਾਂ,
ਤੇ ਚਾਚਾ ਆਪਦਾ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦੀ।
ਘਰ ਦਾ ਐਡਰੈਸ ਬੰਬੀਹਾ ਭਾਈ ਰੋਡ।
ਹਾਂਜੀ,
ਹਾਂ, ਤੇ ਇੱਥੋਂ ਕਾਲਜ ਕੋਲੋਂ ਸੜਕ ਨਿਕਲਦੀ ਹੈ, ਦੋ ਬੋਰਡ ਆਪਣੇ ਘਰ ਨੂੰ ਮੁੜਦੀ ਪਈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਹਾਂ, ਤੇ ਫੋਨ ਨੰਬਰ ਹੈਗਾ 9699909514।
ਠੀਕ ਹੈ। ਫੋਨ ਨੰਬਰ ਬਈ ਡਿਸਪਲੇ ਤੇ ਚੱਲੀ ਜਾਂਦਾ, ਵੱਛੀ ਤੁਸੀਂ ਹੁਣ ਦਿਖਾਤੀ ਆ। ਜੇ ਕੋਈ ਹੋਰ ਡਿਟੇਲ ਲੈਣੀ ਆ ਤੁਸੀਂ ਫੋਨ ਤੇ ਕੰਟੈਕਟ ਕਰ ਸਕਦੇ ਆ। ਤੇ ਇੱਕ ਮੇਰਾ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਇਹਨਾਂ ਨਾਲ ਬਾਈ ਸਾਡਾ ਹੌਸਲਾ ਬਣਿਆ ਰਹਿੰਦਾ। ਜੋ ਵੀ ਭਰਾ ਚੈਨਲ ਤੇ ਪਹਿਲੀ ਵਾਰ ਜੁੜਦਾ ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚਦਾ ਰਹੇ। ਮਿਲਦੇ ਹਾਂ ਬਈ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਰੱਬ ਰਾਖਾ।